ਨੇ ਸਿੰਘ ਜੀ ਕਿਹੜੇ ਬਾਰੇ ਘੂੜ ਘਾਟ ਕਿੱਥੇ ਤੋਂ ਫੋਨ ਕਿਹਾ ਸੀ ਜੀ ਪੰਜੋਂ ਫੋਨ ਕਿ ਨੂੰ ਆ ਰਿਹਾ ਸੀ ਰਸਤੇ 'ਚ ਕਿਤੇ ਗਿਰ ਗਿਆ ਤੇ ਉਦੋਂ ਮੈਂ ਦੇਖਿਆ ਹੈ ਨੀ ਇਹ ਜੋ ਆਰਡੀ ਨੇ ਕੰਪਲੇਂਟ ਕਰਾਈ ਹਮ ਕਿੰਨਾ ਟਾਈਮ ਪਹਿਲਾਂ ਦਾ ਤੁਸੀਂ ਮੈਨੂੰ ਅੱਜ ਕਦੋਂ ਫੋਨ ਕੀਤਾ ਨੌਵੇਂ 9 ਤੇ 23 24 ਨੂੰ 16 ਨੂੰ 24 ਨੂੰ ਹਮ ਤਾਂ ਤਕਰੀਬਾ ਐਸਾ ਸੀ ਕਿ 6-7 ਮਹੀਨਿਆਂ ਬਾਅਦ ਤੁਹਾਡਾ ਫੋਨ ਜਿਹੜਾ ਮਿਲਿਆ ਕੀ ਕਿ ਬਹੁਤ ਕੰਡਵਾਲ ਕਰਦੇ ਨੇ ਪੰਜਾਬ ਪੁੱਤ ਕੋਈ ਉਮੀਦ ਹੈਗੀ ਸੀ ਕਿ ਜਦੋਂ ਜਦੋਂ ਪੁਲਿਸ ਦਰਾਂ ਅਸਤਾ ਹੁੰਦੀ ਹੈ ਜੀ ਜਦੋਂ ਆਪਾਂ ਕੰਪਲੇਂਟ ਕਰਾਉਂਦੇ ਆ ਇਹ ਸੈਕਟਰ ਸਾਹਿਬ ਦੇ ਨਾਲ ਆ ਉਹ ਹੀ ਹੈ ਜੀ ਗੁਰਿੰਦਰ ਸਿੰਘ ਕਿਹੜਾ ਪਿੰਡ ਹੈ ਸਲੇਮਕੜਾ ਆ ਕਿੰਨੇ ਕਸਮਾ ਪਹਿਲਾਂ ਤੋਂ ਉਸਦਾ ਗੁੰਮਿਆ ਸੀ ਕਿ ਕਿਹਦੇ ਗੁੰਮਿਆ ਸੀ 22 ਤਰੀਕ ਨੂੰ ਗੁੰਮਿਆ ਸੀਗਾ ਟ੍ਰੇਨ ਚ ਗੁੰਮਿਆ ਸੀਗਾ ਰਾਜਸਥਾਨ ਜਾਂਦੇ ਹੋਣੇ ਡੈਡੀ ਦਾ 22 ਤਰੀਕ 17ਵਾਂ ਮਹੀਨਾ 2023 ਦੇ ਵਿੱਚ ਹਾਂਜੀ ਤੇ ਉਦੋਂ ਤੱਕ ਗਿਆ ਹੋਇਆ 30 ਦਿਨ ਕਿ ਕੋਈ ਉਮੀਦ ਹੈਗੀ ਸੀ ਕਿ ਫੋਨ ਜਿਹੜਾ ਤੁਹਾਨੂੰ ਨਹੀਂ ਉਮੀਦ ਛੱਟਦੀ ਸੀ ਵੀਰੇ ਆਪਾਂ ਨੇ ਉਮੀਦ ਛੱਟਦੀ ਸੀ ਕਿੱਥੇ ਜਾ ਰਹੇ ਤੁਹਾਡੇ ਡੈਡੀ ਜਿਹੜਾ ਉਹ ਰਾਜਸਥਾਨ ਟ੍ਰੈਵਲ ਕਰ ਰਹੇ ਸੀਗੇ ਜੈਪੁਰ সাইਡ ਆ ਉਸ ਟਾਈਮ ਦਾ ਟ੍ਰੇਨ ਚ ਕਿਸੇ ਨੇ ਕੱਢ ਲਿਆ ਜਾਂ ਪਤਾ ਨਹੀਂ ਰੱਖ ਕੇ ਭੁੱਲੇ ਕੋਈ ਨਾ ਇਹ ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਹੈਗਾ ਜੇ ਕਿ ਨਿਕਲਿਆ ਹੂੰ ਕਿਸ ਤਰ੍ਹਾਂ ਕੀ ਕਹਿਣਾ ਹੁਣ ਸਭ ਤੋਂ ਪਹਿਲੇ तकरीबन 2 ਸਾਲਾਂ ਬਾਅਦ ਆਨਲਾਈਨ ਬਾਤ ਕਰ ਰਿਹਾ ਵੈਸੇ ਮਹੀਦਾਨੀ ਸੀ ਹੀ ਗਿਆ ਪਰ ਛੱਡਤੀ ਸੀ ਜੀ ਬਾਅਦ ਵਿੱਚ ਮਿਲ ਗਿਆ ਤਾਂ ਵਧੀਆ ਗੱਲ ਹੈ ਸਾਨੂੰ ਧੰਨਵਾਦ ਕਰਦੇ ਹਾਂ ਹੁਣ 10000 10 12000 ਦੀ ਰੇਂਜ ਚ ਪਹੁੰਚ ਸੀਗਾ ਹਾਂ ਆਲਰੇਡੀ ਸੀਗਾ ਕੀ ਕੰਮ ਕੀ ਕਰਦੇ ਹੋ ਮੈਂ ਤਾਂ ਮੈਡੀਕਲ ਉਹਦੇ ਵਿੱਚ ਹਾਂ ਕੰਮ ਦੇ ਵਿੱਚ ਸਰਵਿਸ ਇੰਜੀਨੀਅਰ ਹਾਂ ਠੀਕ ਹੈ ਡੈਡੀ ਮਤਲਬ ਇਹ ਡੈਡੀ ਫਾਰਮਰ ਨੇ ਆਪਣੇ ਤੇ ਮੇਰੇ ਹਾਂ ਬਿੱਕੀ ਮਹਾਰੀ ਬਿੱਕੀ ਜੀ ਤੁਹਾਡਾ ਫੋਨ ਕਿਦਾਂ ਗਾਇਆ ਸੀ ਕਦੋਂ ਆਇਆ ਸੀ ਕਿਹੜੇ ਟਾਈਮ ਸਾਡਾ 30 ਜਨਵਰੀ ਨੂੰ ਹੋਇਆ ਸੀ ਜੀ ਜਨਵਰੀ ਕਿਹੜੀ ਆਪਣਾ ਜਨਵਰੀ ਆਹੀ ਜੀ 25 ਤੇ ਅੰਗਰ ਚੋਰੀ ਹੋ ਗਿਆ ਦੀ ਆ ਜੇਬ ਤੋਂ ਕੱਢ ਲਏ ਬੱਚੇ ਦੇ ਮਾਲੀ ਕਿਸੇ ਜਾਂਚ ਨੇ ਕਰਾਏ ਚੋਰ ਨੇ ਕੱਢਣ ਦੇ ਗਏ ਇਸੇ ਰਾਹ ਨੇ ਕਹਿੰਦੇ ਚੋਰੀ ਫੜਾਇਆ ਜਾਵੇ ਤਾਂ ਵਧੀਆ ਜੀ ਇਹਨਾਂ ਮਹਿੰਗਾ ਫੋਨ ਦਾ ਤੁਹਾਡਾ ਜਿਹੜਾ ਮੋਬਾਈਲ ਆ ਬਣਾਸ ਆਇਆ ਤਿੰਨ ਮਹੀਨਾ ਬਾਅਦ ਆਪਰਾਮਤ થઈ ਨਾ ਉਮੀਦ ਆ ਕੋਈ ਨਦੀਸ਼ ਰਿਪੋਰਟ ਮਿਲਖਾਉਣਗੇ ਦੀ ਵੀ ਕਹਿੰਦੇ ਫਿਰ ਬਾੜ ਕੱਢ ਕੇ ਵੇਚ ਦੇਣੇ ਕਹਿੰਦੇ ਚੋਰ ਜੀ ਅੱਜ ਕੱਲ ਇੰਨੇ ਛਾ ਅਸੀਂ ਲਿਖਾਉਂਦੇ ਜੀ ਤਾਂ ਸਾਹਮਣੇ ਨੰਬਰਤਾ ਜੀ ਬਰਵਿੰਦਰ ਕੁਮਾਰ ਜੀ ਨੇ ਉਹਨਾਂ ਨੇ ਦਿੱਤਾ ਜੀ ਨੰਬਰ ਛੱਡੋ ਉਹਨਾਂ ਦੇ ਕਰਕੇ ਇਹ ਰਿਪੋਰਟ ਲਿਖਾਈ ਜੀ 30 ਭਿੱਲ ਕੇ ਸਾਰੇ ਜੀ ਖੀਰ ਤੇ ਸਾਨੂੰ ਮੋਬਾਈਲ ਬਗਾ 20000 ਦਾ ਮੋਬਾਈਲ ਜੀ 35 ਬਗਾ ਕੀ ਕੰਮ ਕੀ ਕਰਦੇ ਹੋ ਮੈਂ ਜੀ ਸੁਨਿਆਰ ਆ ਜੀ ਕੜੇ ਬਣਾਉਣਾ ਚਾਹਦੀ ਆ ਨਾਮ ਵਾਲੇ ਸਮਝੋ ਕਿ ਇੱਕ ਆਮ ਦੁਕਾਨਦਾਰ ਵਾਹ ਹਾਂ ਜੀ ਹਾਂ ਜੀ ਹਾਂ ਜੀ ਹੋਈ ਬਸ ਇਹ ਪੁਲਿਸ ਨੂੰ ਬਹੁਤ ਧੰਨਵਾਦ ਹੈ ਪੁਲਿਸ ਦਾ ਜਿਹੜਾ ਸਾਨੂੰ ਲੱਭ ਕੇ ਦਿੱਤਾ ਮੋਬਾਈਲ ਫੋਨ ਨੇ ਆਹ ਫੋਨ ਕਰਿਆ ਸਾਨੂੰ ਜੀ ਸਾਨੂੰ ਕਿਹਾ ਜੀ ਸਵਾਰਥਨ ਦਵਾਇਆ ਤਾਂ ਮਿਲਿਆ ਮੋਬਾਈਲ ਜੀ ਨਹੀਂ ਤਾਂ ਬੱਚੇ ਦੇ ਬਹੁਤ ਮਾਂ ਤੇ ਟੈਨਸ਼ਨ ਪਈ ਰਹੀ ਜੀ ਵੀ ਮੇਰਾ ਮੋਬਾਈਲ ਨਿਕਲ ਗਿਆ ਮੇਰੇ ਪਾਪਾ ਕੀ ਕਹਿਣਗੇ ਜੀ ਉਹ ਗਿਆਂਗੇ ਕੀ ਚੋਰ ਫੜਾਇਆ ਗਿਆ ਦੱਸੇ ਚੋਰ ਤਾਂ ਨਹੀਂ ਪਤਾ ਲੱਗਿਆ ਜੀ ਫੜਾਇਆ ਗਿਆ ਕਿ ਨਾ ਫੜਾਇਆ ਗਿਆ ਚੋਰ ਤਾਂ ਫੜਾਇਆ ਹੋਊਗਾ ਯਾਰ ਮੋਬਾਈਲ ਮੇਰੇ ਸਾਡੇ ਜਿੰਨਾ ਹੈਗਾ ਡਿੱਗਿਆ ਤਾਂ ਹੈ ਨਹੀਂ ਸੀਗਾ ਜੀ ਇਹਨਾਂ ਦਾ ਪਤਾ ਜੀ ਜੀ ਕੁੱਲ ਮਿਲਾ ਕੇ 120 ਮੋਬਾਈਲ ਫੋਨ ਸਾਈਬਰ ਪੁਲਿਸ ਸਟੇਸ਼ਨ ਸੰਗਰੂਰ ਦੇ ਜਿਹੜੇ ਐਸ ਐਚਓ ਇਨਸਪੈਕਟਰ ਹਰਜੀਤ ਕੌਰ ਨੇ ਤੇ ਉਹਨਾਂ ਦੀ ਸੁਪਰਵੀਜ਼ਨ ਕਰਦੇ ਹੋਏ ਡੀਐਸਪੀ ਗੁਰਪ੍ਰੀਤ ਜਿਹੜੇ ਸਾਡੇ ਡੀਐਸਪੀ ਹੋਮਿਸਾਈਡ ਐਂਡ ਫੋਰੈਂਸਿਕ ਨੇ ਉਹਨਾਂ ਨੇ ਰਿਕਵਰ ਕੀਤੇ ਨੇ ਇਹ ਲੋਕਾਂ ਦੇ ਸਹਿਯੋਗ ਨਾਲ ਹੀ ਜਿਹੜੇ ਉਹਨਾਂ ਦੇ ਮੋਬਾਈਲ ਫੋਨ ਸੀ ਉਹਨਾਂ ਨੇ ਪਹਿਲਾਂ ਜਾ ਕੇ ਸਾਂਝ ਕੇਂਦਰਾਂ ਦੇ ਵਿੱਚ ਆਪਣੀ ਕੰਪਲੇਂਟ ਦਿੱਤੀ ਉਸ ਦੇ ਬਾਅਦ ਸੀਈਆਰ ਪੋਰਟਲ ਹੈ ਮੈਂ ਫਿਰ ਤੋਂ ਕਹਾਂਗਾ ਆਪ ਸਭ ਦੀ ਸਹੂਲਤ ਲਈ ਸੀਈਆਰ ਪੋਰਟਲ ਉਸ ਤੇ ਉਹਨਾਂ ਨੇ ਦੱਸ ਕੇ ਉਸ ਤੇ ਰਜਿਸਟ੍ਰੇਸ਼ਨ ਕਰਕੇ ਤੇ ਸਾਨੂੰ ਉਸਦੇ ਬਾਰੇ ਇਨਫੋਰਮੇਸ਼ਨ ਦਿੱਤੀ ਇਤਲਾ ਦਿੱਤੀ ਤੇ ਫਿਰ ਅਸੀਂ ਉਸਦੇ ਰਾਹੀਂ ਇਹ ਟਰੈਕ ਕਰ पाए ਕਿਉਂਕਿ ਫਿਰ ਇਹ ਮੋਬਾਈਲ ਕਿਸ ਜੋ ਜਿਸਦੇ ਕੋਲ ਵੀ ਹੈ ਉਸ ਤੋਂ ਇਹ ਵਰਤਿਆ ਨਹੀਂ ਜਾ ਸਕਦਾ ਉਸਦੇ ਲਈ ਉਹ ਯੂਸਲੈਸ ਹੋ ਜਾਂਦਾ ਹੈ ਤੇ ਸਾਡੇ ਕੋਲ ਜਿਹੜੀ ਉਹ ਟਰੈਕਿੰਗ ਦੀ ਫੈਸਿਲਿਟੀ ਆਪਾਂ ਦੀ ਹੈ ਉਸਦੇ ਰਾਹੀਂ ਅਸੀਂ ਇਹ ਰਿਕਵਰ ਕੀਤੇ ਨੇ ਲਗਭਗ 13 ਲੱਖ ਤੋਂ ਪਲੱਸ ਇਹ ਜਿਹੜੇ ਮੋਬਾਈਲ ਫੋਨਸ ਰਿਕਵਰ ਕੀਤੇ ਉਹਨਾਂ ਦੀ ਵੈਲਿਊ ਹੈ 120 ਮੋਬਾਈਲ ਜਿਹੜੇ ਬਰਾਮਦ ਕੀਤੇ ਹੈ ਬੜੀ ਟੀਮ ਨੇ ਮਿਹਨਤ ਕਰਦੇ ਹੋਏ ਇੱਕ ਚੰਗੇ ਹਿਊਮਨਿਟੇਰੀਅਨ ਜੈਸਚਰ ਦੇ ਤਹਿਤ ਅੱਜ ਲੋਕਾਂ ਨੂੰ ਅਸੀਂ ਵਾਪਸ ਵੀ ਦੇ ਰਹੇ ਹਾਂ ਤੇ ਲੋਕ ਬੜੇ ਖੁਸ਼ ਨੇ ਕਈ ਬੱਚੇ ਵੀ ਨੇ ਕਈ ਬਜ਼ੁਰਗ ਵੀ ਨੇ ਜਿਨ੍ਹਾਂ ਦੇ ਮੋਬਾਈਲ ਡਿਸਪਲੇਸ ਹੋ ਗਏ ਸੀ ਤੇ ਅੱਜ ਉਹ ਇੱਥੇ ਆ ਕੇ ਸੰਗਰੂਰ ਪੁਲਿਸ ਲਾਈਨ ਦੇ ਵਿੱਚ ਉਹਨਾਂ ਨੂੰ ਇਹ ਹੈਂਡਓਵਰ ਅਸੀਂ ਉਹਨਾਂ ਦੀ ਪ੍ਰਾਪਰਟੀ ਕਰ ਰਹੇ ਹਾਂ ਕੁਝ ਪੁਰਾਣੀ ਕੰਪਲੇਂਟਾਂ ਵੀ ਨੇ ਕੁਝ ਲੇਟੈਸਟ ਕੰਪਲੇਂਟਾਂ ਵੀ ਨੇ ਤੇ ਉਸ ਦੇ ਮੁਤਾਬਿਕ ਹੀ ਇਹ ਜਿਹੜੇ ਮੋਬਾਈਲ ਫੋਨ ਬਰਾਮਦ ਹੋਇਆ ਮੋੜੇ ਜਾ ਰਹੇ ਨੇ ਇਹ ਚ ਰੂਟਿਨ ਦੇ ਵੀ ਆ ਕੁਝ ਮੈਂ ਇਹ ਜੀ ਡਿਫਰੈਂਟ ਡਿਫਰੈਂਟ ਚੀਜ਼ਾਂ ਨੇ ਜੋ ਸਾਨੂੰ ਜਦ ਤੱਕ ਹੈਗਾ ਮੋਸਟਲੀ ਇਹ ਹੁੰਦਾ ਹੈਗਾ ਲਾਸਟ ਐਂਡ ਫਾਊਂਡ ਜਿਹੜੇ ਹੈਗੇ ਉਹਨਾਂ ਦੇ ਤਹਿਤ ਹੁੰਦੀ ਹੈ ਕਈ ਹੋਰ ਵੀ ਜਿਵੇਂ ਮੈਂ ਹੁਣ ਜਦੋਂ ਹੈਂਡਓਵਰ ਕਰ ਰਿਹਾ ਸੀ ਤਾਂ ਗਲਬਾਤ ਕੀਤੀ ਤਾਂ ਲੋਗਾਂ ਨੇ ਦੱਸਿਆ ਕਿ ਉਹਨਾਂ ਦਾ ਵੱਖ-ਵੱਖ ਵਕਤਾਂ ਸੀ ਕੁਝ ਨੂੰ ਪਤਾ ਨਹੀਂ ਕਿ ਕਿੱਥੇ ਚਲਾ ਗਿਆ ਕਈਆਂ ਨੂੰ ਇਹ ਸੀਗਾ ਕਿ ਉਹਨਾਂ ਦਾ ਸ਼ਾਇਦ ਥੈਫਟ ਹੋਇਆ ਜਾਂ ਫਿਰ ਕਿਤੇ ਪਾਕਟ ਤੋਂ ਡਿੱਗ ਪਿਆ ਸਰੇ ਕੀ ਕਰਦੇ ਜੋ ਗੁੰਮੇ ਹੋਏ ਸੀ ਜਾਂ ਕੋਈ ਸਨੇਚਿੰਗ ਵਾਲੇ ਬੀਸੀ ਕੇ ਜਿਹੇ ਕਿਤਨਾ मोस्टली ਜਿਹੜਾ ਹੈਗਾ ਜੀ ਇਹ ਲੋਸਟ ਐਂਡ ਫਾਊਂਡ ਵਾਲੇ ਹੀ ਹੈਗੇ ਕਿ ਜੀ ਮਿਸਪਲੇਸ ਹੋ ਗਏ ਜਿਵੇਂ ਕਿ ਕਈ ਸਾਡੇ ਜਿਹੜੇ ਲਾਪਤਰੀ ਨੇ ਜਿਹੜੇ ਹੁਣ ਮੈਂ ਨਾਲ ਗੱਲਬਾਤ ਵੀ ਕਰ ਰਿਆ ਸੀ ਹੈਂਡ ਓਵਰ ਕਰਦੇ ਹੋਏ ਉਹ ਦੱਸ ਰਹੇ ਸੀਗੇ ਕਿ ਉਹਨਾਂ ਨੂੰ ਇਸ ਚੀਜ਼ ਦਾ ਚੇਤਾ ਨਹੀਂ ਕਿ ਕਈ ਕੋਈ ਸ਼ੂ ਸ਼ੌਪ ਗਿਆ ਸ਼ੂ ਲੈਂਡ ਕੇ ਉੱਥੇ ਰੱਖ ਕੇ ਭੁੱਲ ਗਏ ਜਾਂ ਕਿਤੇ ਕੋਈ ਡਿੱਗ ਗਿਆ ਜਾਂ ਫਿਰ ਈਵਨ ਕਿ ਅਗਰ ਕੋਈ ਲੰਗਰ ਗਿਆ ਤੇ ਉੱਥੋਂ ਕੋਈ ਉਹਨਾਂ ਦਾ ਮਿਸਪਲੇਸ ਹੋ ਗਿਆ ਜਾਂ ਸਟੀਲ ਹੋ ਗਿਆ ਤੇ ਇਸ ਲਈ ਬਖੋ ਬਖ ਰੀਜ਼ਨਸ ਨੇ ਲੇਕਿਨ ਉਹਨਾਂ ਸਭ ਦੇ ਸਹਿਯੋਗ ਨਾਲ ਤੇ ਬੜੀ ਮਿਹਨਤ ਨਾਲ ਪੰਜਾਬ ਪੁਲਿਸ ਤੇ ਸੰਗਰੂਰ ਪੁਲਿਸ ਦੀ ਟੀਮ ਨੇ ਇਹ ਸਭ ਬਰਾਮਦ ਕੀਆ ਕਰਾ ਕੇ ਤੇ ਅੱਜ ਲੋਕਾਂ ਨੂੰ ਅਸੀਂ ਇਹ ਮੋੜਨ ਲੱਗੇ ਹਾਂ ਕਿ ਇਹ ਨਵੇਂ ਫੋਨ ਅੱਗੇ ਵਿਕ ਚੁੱਕੇ ਸੀ ਜਾਂ ਬੰਦਿਆਂ ਕੋਈ ਖੰਦ ਕਰਕੇ ਰੱਖੇ ਹੋਏ ਸੀ ਕਿਸ ਤਰ੍ਹਾਂ ਜਿਹੜੀਆਂ ਇਹ ਇਹ ਦੋਵੇਂ ਚੀਜ਼ਾਂ ਸੀਗੀਆਂ ਜੀ ਇਹ ਵਿਕੇ ਵੀ ਸੀਗੇ ਤੇ ਇਹ ਜਿਹੜੇ ਸੀਗੇ ਕੁਝ ਲੋਕਾਂ ਨੇ ਯੂਜ਼ ਨਹੀਂ ਕੀਤੇ ਸੀਗੇ ਬਸ ਰੱਖੇ ਹੋਏ ਸੀਗੇ ਕਿਸੇ ਨਾਮ ਦੇ ਕੋਈ ਸਰਹ ਜਿਹਨਾਂ ਨੇ ਖਰੀਦੇ ਇਥੇ ਜੇ ਹੁਣ ਕੋਈ ਫਿਲਹਾਲ ਤਾਂ ਜੀ ਕੋਈ ਐਜੀ ਗੱਲ ਸਾਹਮਣੇ ਨਹੀਂ ਆਈ ਹੈਗੀ ਲੇਕਿਨ ਜਦ ਤੱਕ ਹੁਣ ਮੈਂ ਜਦੋਂ ਗੱਲ ਕਰ ਰਹੀ ਸੀ ਤਾਂ ਕਿਸੇ ਨੇ ਇੱਕ ਦੋ ਨੇ ਕਿਹਾ ਕਿ ਸਾਾਨੂੰ ਐਜੀ ਵੀ ਗੱਲ ਮਹਿਸੂਸ ਹੋਈ ਸੀ ਕਿ ਸਾਡੇ ਨਾਲ ਇਹ ਹੋਇਆ ਹੈ ਤਾਂ ਇਹ ਅਸੀਂ ਹੁਣ ਅੱਗੇ ਉਸ ਦਾ ਪੁੱਛ ਪੜਤਾਲ ਕਰਾਂਗੇ ਤੇ ਜੋ ਹੈਗਾ ਉਹ ਦਾ ਫਾਲੋਅ ਅਪ ਕਰਾਂਗੇ